ਪਿੰਡ ਕਿੰਨੇ ਕੁ ਆਉਂਦੇ ਆ? ਫਿਰ ਮੈਂ ਤੈਨੂੰ ਪਿੰਡ ਗਿਣਾਉਂਦਾ।
ਹਾਂ ਵੀ ਬਲਵੀਰ ਸਿੰਘ, ਜਦੋਂ ਤੁਸੀਂ ਬੱਸ ਤੇ ਸੀਗਾ ਤੂੰ, ਤੇ ਕਿਹੜੇ ਕਿਹੜੇ ਰੂਟ ਤੇ ਚੱਲਦਾ ਹੁੰਦਾ ਸੀ? ਪਹਿਲੇ ਰੂਟ ਦੱਸ, ਜਿਹੜੇ ਪਹਿਲੇ ਰੂਟਾਂ ਤੇ ਚੱਲਦਾ ਸੀ।
ਪਹਿਲੇ ਰੂਟ ਤੇ ਮੈਂ ਭਾਈ ਚੱਲਦਾ ਰਿਹਾ, ਸਭ ਤੋਂ ਪਹਿਲਾਂ ਚੱਲਿਆ ਲੁਧਿਆਣਾ, ਗੰਗਾ ਨਗਰ, ਸੂਰਤਗੜ੍ਹ। ਪਹਿਲਾਂ ਇੱਕ ਦਿਨ, ਪਹਿਲੇ ਦਿਨ ਜਿੱਦਣ ਸ਼ੁਰੂ ਕਰਨਾ ਕੰਮ, ਉਹਦੇ 6:30 ਵਜੇ ਲੁਧਿਆਣੋਂ ਸ਼ੁਰੂ ਕਰਨਾ।
ਅੱਛਾ।
ਤੇ ਜਾ ਕੇ 1:30 ਵਜੇ ਗੰਗਾ ਨਗਰ ਬੰਦ। ਅਸੀਂ ਜਾਂਦੇ ਹੁੰਦੇ ਸੀ, ਪਦਮਪੁਰ ਨੂੰ ਸੜਕ ਜਾਂਦੀ ਹੈ, ਉੱਥੇ ਇੱਕ ਗੁਰਦੁਆਰਾ ਬਾਬਾ ਗੁਰਮੇਲ ਸਿੰਘ ਦਾ ਬਾਘੇ ਪੁਰਾਣੇ ਵਾਲੇ ਦਾ।
ਅੱਛਾ।
ਅਸੀਂ ਉਹ ਗੁਰਦੁਆਰੇ ਜਾ ਵੜਨਾ, ਨਹਾਉਣਾ ਧੋਣਾ ਉੱਥੇ, ਚਾਹ ਪਾਣੀ ਪੀਣਾ ਉੱਥੇ। ਉੱਥੋਂ ਆਥਣੇ 6 ਵਜੇ ਆ ਜਾਣਾ। ਆ ਕੇ ਚੱਲ ਅੱਡੇ 'ਚ ਪੈ ਜਾਣਾ ਗੱਡੀ 'ਚ। ਤੇ ਤੜਕੇ 7 ਵਜੇ ਚੱਲਣਾ ਹੁੰਦਾ ਸੀ, ਆ ਕੇ ਸਿੱਧੇ ਉੱਥੋਂ ਲੁਧਿਆਣੇ। ਲੁਧਿਆਣੋਂ 5 ਵਜੇ ਚੱਲ ਕੇ ਅਸੀਂ ਫੇਰ ਜਾਣਾ ਅਨੰਦਪੁਰ ਸਾਹਿਬ।
ਅੱਛਾ।
ਗੰਗਾ ਨਗਰੋਂ ਆ ਕੇ ਲੁਧਿਆਣੇ, ਲੁਧਿਆਣੇ ਕੈਸ਼ ਕੂਸ਼ ਦੇ ਕੇ, ਉਸ ਤੋਂ ਬਾਅਦ ਤੇਲ ਤੂਲ ਪਵਾ ਕੇ ਫਿਰ ਅਸੀਂ ਜਾਣਾ ਅਨੰਦਪੁਰ ਸਾਹਿਬ।
ਠੀਕ ਹੈ।
ਅਨੰਦਪੁਰ ਸਾਹਿਬ ਪਹੁੰਚਦੇ ਹੁੰਦੇ ਅਸੀਂ 8:30 ਵਜੇ ਰਾਤ ਨੂੰ। ਫਿਰ ਅਸੀਂ ਲੰਗਰ 'ਚ ਪ੍ਰਸ਼ਾਦਾ ਪਾਣੀ ਛਕਣਾ।
ਠੀਕ।
ਅਨੰਦਪੁਰ ਸਾਹਿਬ ਗੁਰਦੁਆਰੇ।
ਠੀਕ ਆ।
ਉੱਥੇ ਅਸੀਂ ਉਦੋਂ 10 ਕੁ ਰੁਪਈਏ ਰੋਟੀ ਦਾ ਰੇਟ ਹੋਟਲ ਤੇ ਸੀਗਾ, 10 ਕੁ ਰੁਪਈਏ ਅਸੀਂ ਗੱਲੇ 'ਚ ਪਾ ਦੇਣੇ ਲੰਗਰ 'ਚ ਬਾਬੇ ਦੇ।
ਠੀਕ ਆ।
ਚਲ ਉੱਥੋਂ ਤੜਕੇ ਚਾਹ ਪੀਣੀ, ਹੋਟਲ ਕੋਈ ਨਹੀਂ ਸੀ ਖੁੱਲ੍ਹਾ ਹੁੰਦਾ ਅਨੰਦਪੁਰ ਸਾਹਿਬ ਉਦੋਂ। ਉਦੋਂ ਟਾਈਮ ਹੀ ਇਹੋ ਜਿਹਾ ਸੀਗਾ, 82, 84, 85 'ਚ।
ਹਾਂ, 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 ਹਾਂ।
ਤੇ ਚੱਲ ਉਦੋਂ ਬਾਅਦ ਅਸੀਂ ਲੰਗਰ 'ਚੋਂ ਹੀ ਚਾਹ ਛਕਣੀ। ਉੱਥੋਂ ਸਵੇਰੇ ਫਿਰ 5-5 ਰੁਪਈਏ ਪਾਏ ਆਉਣੇ ਵਿੱਚ, ਉਦੋਂ 5 ਰੁਪਈਏ ਮਾਹਨਾ ਰਖਾਉਂਦੇ।
ਮਾਇਨਾ ਰਖਾਉਂਦੇ ਸੀ, ਬਹੁਤ ਸੀ।
ਹਾਂਜੀ, ਬਹੁਤ ਸੀ। ਚਲੋ ਉੱਥੋਂ ਅਸੀਂ ਚੱਲਣਾ, ਚੱਲ ਕੇ ਸਿੱਧੇ ਫਿਰੋਜ਼ਪੁਰ ਜਾਣਾ। ਫਿਰੋਜ਼ਪੁਰੋਂ ਅਸੀਂ ਫੇਰ ਚੱਲਣਾ 3 ਵਜੇ, 2:30 ਵਜੇ। 2:30 ਵਜੇ ਚੱਲ ਕੇ ਅਸੀਂ ਲੁਧਿਆਣੇ ਆਪਦਾ ਕਮਰਾ ਲਿਆ ਹੁੰਦਾ ਸੀ, ਆਪਦੇ ਕਮਰੇ ਚਲੇ ਜਾਣਾ ਕੈਸ਼ ਕੂਸ਼ ਦੇ ਕੇ। ਤੜਕੇ ਨਹਾ ਨੂਹ ਕੇ ਉੱਥੋਂ ਫਿਰ ਅਸੀਂ 6:30 ਵਜੇ ਫਿਰ ਸੂਰਤਗੜ੍ਹ ਨੂੰ ਰਵਾਨਾ ਹੋਣਾ।
ਰਾਜਸਥਾਨ ਨੂੰ।
ਰਾਜਸਥਾਨ ਨੂੰ। ਚਾਰ ਗੱਡੀਆਂ ਸਾਡੀਆਂ ਹੁੰਦੀਆਂ ਸੀ, ਵਾਰੀ ਨਾਲ ਜਾਂਦੇ ਹੁੰਦੇ ਸੀ ਅਸੀਂ।
ਅੱਛਾ।
ਤੇ ਸੂਰਤਗੜ੍ਹ ਨੂੰ ਰਵਾਨਾ ਹੋਣਾ, ਚੱਲ ਅਸੀਂ 5:30 ਵਜੇ ਸੂਰਤਗੜ੍ਹ ਜਾ ਕੇ ਬੰਦ ਹੋ ਜਾਂਦੇ ਸੀ। ਨਹਾਉਣ ਧੋਣ ਨੂੰ ਉੱਥੇ ਬਰਫ਼ ਵਾਲੀ ਫੈਕਟਰੀ ਸੀਗੀ।
ਅੱਛਾ।
ਉਹਦੇ ਜਾ ਵੜਨਾ। ਰਾਤ ਨੂੰ ਸਾਨੂੰ ਕਮਰਾ ਦਿੱਤਾ ਹੁੰਦਾ ਸੀ ਪੰਪ ਵਾਲਿਆਂ ਦਾ, ਲਾਲੇ ਬਹੁਤ ਚੰਗੇ ਬੰਦੇ ਸੀ।
ਅੱਛਾ।
ਲਾਲੇ ਆਪਣੇ ਪਿੰਡਾਂ ਦੇ ਬੰਦੇ ਸੀਗੇ, ਤਰਖਾਣ ਵੱਧਦੇ ਸੀ ਲਾਲੇ, ਉਹਨਾਂ ਦਾ ਪੰਪ ਲਾਇਆ ਵਾ।
ਅੱਛਾ।
ਹਾਂ, ਆਪਣੇ ਤਰਖਾਣ ਵੱਧਦੇ ਆ ਲਾਲੇ। ਉਹਨਾਂ ਦੀ ਕੱਪੜੇ ਦੀ ਦੁਕਾਨ ਵੀ ਆ, ਪੰਪ ਵੀ ਲਾਇਆ।
ਇੱਧਰ ਜਿਹੜੇ ਰਾਜਸਥਾਨ ਨੇ, ਇਹਨੂੰ ਕਿੰਨੇ ਕੁ ਸਾਲ ਲਾਏ ਹੋਣਗੇ ਤੂੰ ਘੱਟ ਤੋਂ ਘੱਟ?
ਮੈਂ ਘੱਟ ਤੋਂ ਘੱਟ ਲਾ ਤੇ ਇੱਧਰ 13.5 ਸਾਲ।
ਰਾਜਸਥਾਨ?
ਰਾਜਸਥਾਨ 'ਚ।
ਬਹੁਤ ਆ ਯਾਰ।
ਇੱਕੇ ਰੂਟ ਤੇ।
ਤੇ ਇੱਧਰ ਆਪਣੇ ਪਾਉਂਟਾ ਸਾਹਿਬ ਬੰਨੀ?
ਇਹ ਪਾਉਂਟਾ ਸਾਹਿਬ ਲਾਏ 4 ਸਾਲ।
ਠੀਕ ਆ। ਇਹ ਤੁਹਾਡਾ ਵਾਇਆ ਕਿਹੜਾ ਹੁੰਦਾ ਸੀ?
ਇਹ ਪਾਉਂਟਾ ਸਾਹਿਬ ਵਾਇਆ ਹੁੰਦਾ ਸੀ ਲੁਧਿਆਣਾ, ਸਮਰਾਲਾ, ਖਮਾਣੋ, ਮੋਰਿੰਡਾ, ਚੰਡੀਗੜ੍ਹ, ਚੰਡੀਗੜ੍ਹੋਂ ਰਾਮਗੜ੍ਹ, ਰਾਮਗੜ੍ਹੋਂ ਰਾਏਪੁਰ ਰਾਣੀ, ਬਰਵਾਲਾ ਤੇ ਕਾਲਾ ਅੰਬ ਤੇ ਨਾਹਨ, ਤੇ ਨਾਹਨ ਤੋਂ ਪਾਉਂਟਾ ਸਾਹਿਬ।
ਸਾਰੇ ਸਾਰੇ ਪਿੰਡਾਂ ਦੇ ਨਾਂ ਤੈਨੂੰ, ਸ਼ਹਿਰਾਂ ਦੇ ਹੈ।
ਇੱਧਰ ਦੀ ਜਾਂਦੇ ਹੁੰਦੇ। ਹਾਂ, ਇੱਧਰ ਦੀ ਜਾਂਦੇ ਹੁੰਦੇ ਸੀ ਪਾਉਂਟਾ ਸਾਹਿਬ। ਫੇਰ ਪਾਉਂਟਾ ਸਾਹਿਬ ਤੋਂ ਆ ਕੇ ਬੰਦ ਹੋਣਾ ਜਗਰਾਉਂ। ਫਿਰ ਦੂਜੇ ਦਿਨ ਜਾਣਾ ਸ਼ਿਮਲੇ।
ਅੱਛਾ।
ਸ਼ਿਮਲੇ ਵੀ ਇੱਧਰ ਦੀ ਵਾਇਆ ਚੰਡੀਗੜ੍ਹ, ਕਜੌਰ, ਕਾਲਕਾ ਤੇ ਧਰਮਪੁਰ, ਕਸੌਲੀ ਤੇ ਆਪਣਾ ਸੋਗੀ ਤੇ ਤਾਰਾ ਦੇਵੀ, ਫਿਰ ਆਉਂਦਾ ਸੀ ਸ਼ਿਮਲਾ।
ਸ਼ਿਮਲੇ ਵੀ ਦੂਜਾ ਠੰਡ ਠੁੰਡ ਕਿੰਨੀ ਕੁ ਹੁੰਦੀ ਸੀ?
ਸ਼ਿਮਲੇ ਠੰਡ ਬਹੁਤ ਸੀ। ਸ਼ਿਮਲੇ ਤਾਂ ਰਜਾਈਆਂ 'ਚ ਹੀ ਪੈਣਾ ਪੈਂਦਾ।
ਹਾੜ ਸਿਆਲ ਹੈ?
ਹਾੜ ਸਿਆਲ ਰਜਾਈਆਂ ਹੀ ਲੈਣੀਆਂ ਪੈਂਦੀਆਂ।
ਇੱਕੋ ਹੀ ਰੁੱਤ ਆ।
ਇੱਕੋ ਹੀ ਰੁੱਤ ਆ ਬਸ।
ਠੀਕ ਆ।
ਹਾਂਜੀ।
ਤੇ ਬੱਸ ਰੋਡਵੇਜ਼ ਦੀ ਹੁੰਦੀ ਹੈ?
ਬੱਸ ਰੋਡਵੇਜ਼ ਦੀ ਆ।
ਬੱਸਾਂ ਵੀ
ਪ੍ਰਾਈਵੇਟ ਬੱਸ ਆਊਟ ਆਫ ਰੂਟ ਨਹੀਂ ਜਾਂਦੀ ਗੀ।
ਆਹੋ, ਆਊਟ ਆਫ ਸਟੇਟ ਤੋਂ ਬਾਹਰ ਨਹੀਂ ਜਾਂਦੀ ਆ।
ਸਟੇਟ ਤੋਂ ਬਾਹਰ ਨਹੀਂ ਜਾਂਦੀ। ਹਾਂ।
ਇਹ ਜਾਂਦੀਆਂ ਆਪਣੀਆਂ ਰੋਡਵੇਜ਼।
ਜਾਂਦੀਆਂ ਕੱਲੀਆਂ ਰੋਡਵੇਜ਼ ਦੀਆਂ ਬੱਸਾਂ ਹੀ ਰੂਟ ਤੇ ਜਾਂਦੀਆਂ।
ਆਹੋ, ਤਾਂ ਹੀ ਆਪਣੀਆਂ ਜਿਵੇਂ ਹਰਿਆਣੇ ਦੀਆਂ ਵੀ ਇੱਧਰ ਫਿਰਦੀਆਂ ਹੁੰਦੀਆਂ।
ਹਾਂ, ਹਰਿਆਣੇ ਦੀਆਂ,
ਰਾਜਸਥਾਨ ਦੀਆਂ ਵੀ ਇੱਧਰ ਬਹੁਤ ਹੁੰਦੀਆਂ, ਹਾਂ।
ਯੂਪੀ ਦੀਆਂ।
ਯੂਪੀ ਦੀਆਂ ਵੀ ਹੁੰਦੀਆਂ।
ਸਾਰੀਆਂ ਤੇ ਬਾਕੀ ਉੱਤਰਾਖੰਡ ਦੀਆਂ। ਤੇ ਮੱਧ ਪ੍ਰਦੇਸ਼ ਦੀਆਂ ਗੱਡੀਆਂ ਵੀ ਹੁਣ ਤਾਂ ਆਉਂਦੀਆਂ ਲੁਧਿਆਣੇ।
ਇੱਧਰ ਹਜੂਰ ਸਾਹਿਬ ਵਾਲੇ ਨੂੰ ਤਾਂ ਨਹੀਂ ਗਏ, ਹੈਂ?
ਨਹੀਂ, ਨਹੀਂ, ਉੱਧਰ ਓਡੀ ਦੂਰ ਰੂਟ ਨਹੀਂ ਇਹਨਾਂ ਦਾ ਹੈ।
ਉਹ ਤਾਂ ਉਹ ਵੱਡੇ ਆ ਕੰਮ ਸਟੇਟ।
ਇਹਨਾਂ ਦਾ ਪਰਮਿਟ ਹੈਗਾ ਨਾਨਕ ਮੱਤੇ ਤੱਕ ਬਸ।
ਠੀਕ ਆ।
ਨਾਨਕ ਮੱਤੇ ਤੋਂ ਅੱਗੇ ਇੱਕ ਟਨਕਪੁਰ ਸ਼ਹਿਰ ਪੈਂਦਾ ਹੈ ਉੱਤਰਾਖੰਡ ਦਾ। ਉੱਥੋਂ ਤੱਕ, ਉਹ ਨੇਪਾਲ ਦੇ ਬਾਰਡਰ ਦੇ ਨਾਲ ਆ ਜਮਾਂ।
ਅੱਛਾ, ਨੇਪਾਲ ਤਾਂ ਨਹੀਂ ਗਏ?
ਨਾ।
ਨੇਪਾਲ ਠੀਕ ਹੈ।
ਨਹੀਂ ਗਏ। ਮੈਂ ਆਹ ਰੂਟ ਆ। ਬਹੁਤ ਵਾਲੀ।
ਇੱਧਰ ਤੈਨੂੰ ਆਮ ਆਪਣੇ ਰਾਜਸਥਾਨ ਵਾਲੇ ਜਿਹੜੇ ਰੂਟ ਸੀ, ਇੱਧਰ ਤੈਨੂੰ ਚੇਤਾ ਹੀ ਹੋਊਗਾ ਕਿਹੜੇ ਕਿਹੜੇ ਸੀ?
ਰਾਜਸਥਾਨ ਜਦੋਂ ਅਸੀਂ ਗੰਗਾ ਨਗਰ ਲੰਘ ਜਾਂਦੇ ਸੀ, ਉਦੋਂ ਗਾਹਾਂ ਸਭ ਤੋਂ ਪਹਿਲਾ ਪਿੰਡ ਪੈਂਦਾ ਨਿੰਮਾਂ ਵਾਲੀ। ਫੇਰ ਆਉਂਦਾ ਨੇਤੇ ਵਾਲੀ। ਫੇਰ ਆਉਂਦਾ ਮਈਆਂ ਵਾਲੀ। ਫੇਰ ਉਸ ਤੋਂ ਬਾਅਦ ਆਉਂਦਾ ਗਣੇਸ਼ਗੜ੍ਹ। ਫੇਰ ਆਉਂਦਾ ਮਾਂਝੂਵਾਸ। ਫੇਰ ਆਉਂਦਾ ਖੂਨੀ ਚੱਕ। ਫੇਰ ਪੈਂਦੀਆਂ ਕੈਂਚੀਆਂ, ਆਪਾਂ ਕੈਂਚੀਆਂ ਕਹਿ ਦਿੰਦੇ ਆਂ, ਉਹ ਚੌਂਕ ਕਹਿ ਦਿੰਦੇ ਆ। ਫੇਰ ਉਦੋਂ ਅੱਗੇ ਆਉਂਦਾ ਭਗਵਾਨਗੜ੍ਹ। ਫੇਰ ਆਉਂਦਾ 15 22 ਚੱਕ। ਫੇਰ ਪੈਂਦਾ ਪਾਲੀ ਵਾਲਾ, ਫੇਰ ਆਉਂਦਾ ਦੂਜਾ ਸਰਦਾਰਪੁਰਾ ਬੀਕਾ। ਉੱਥੇ ਬੀੜ ਆ ਬਹੁਤ ਤਕੜਾ, 100 ਕਿੱਲੇ ਦੇ ਵਿੱਚ ਬੀੜ ਆ, ਜਾਨਵਰ ਬਹੁਤ ਰਹਿੰਦੇ ਆ।
ਅੱਛਾ, ਅੱਛਾ।
ਉੱਥੇ ਆਹ ਹਿਰਨ, ਹਾਂ। ਰੋਜ਼ ਉਹ ਮਾਰਦੇ ਸੀ ਲੋਕ, ਉਹ ਬਿਸ਼ਨੋਈ ਆ, ਜਿਹੜਾ ਸਾਰਾ ਪਿੰਡ ਉਹ ਬਿਸ਼ਨੋਈਆਂ ਦਾ।
ਉੱਥੇ ਮਾਰਿਆ ਸੀ ਇਹਨੇ ਭੈਣ ਦੂਜੇ ਨੇ ਆਪਣੇ ਨੇ?
ਨਹੀਂ, ਇਹਨੇ ਮਾਰਿਆ ਸੀ ਗਾਂਹ ਬੀਕਾਨੇਰ ਤੋਂ ਅੱਗੇ ਆ। ਅੱਛਾ, ਬਾੜਮੇਰ ਨੂੰ ਜਾਂਦੇ ਆ, ਸਲਮਾਨ ਖਾਨ ਨੇ ਜਿਹੜਾ ਕਾਲਾ ਹਿਰਨ।
ਅੱਛਾ, ਅੱਛਾ। ਸਲਮਾਨ ਖਾਨ ਨੇ ਕਾਲਾ ਹਿਰਨ, ਹਾਂ।
ਹਾਂਜੀ, ਇਹਨੇ ਮਾਰਿਆ ਸੀ ਬਾੜਮੇਰ ਦੇ ਨੇੜ ਤੇੜ।
ਆਹੋ, ਇਹਨੂੰ ਸਜ਼ਾ ਹੋ ਗਈ ਸੀ।
ਹਾਂ, ਫੇਰ ਸਰਦਾਰਪੁਰੇ ਬੀਕੇ ਤੋਂ ਗਾਹਾਂ ਆਉਂਦਾ ਰਾਜਕਨਾਲ ਨਹਿਰ ਆ ਬਹੁਤ ਤਕੜੀ, ਜਿਹੜੀ ਆਪਣੇ ਵੱਡੀ ਨਹਿਰ ਨਹੀਂ ਹਰੀਕੇ ਤੋਂ ਨਿਕਲਦੀ?
ਆਹੋ।
ਇਹਦੇ ਚੋਂ ਨਹਿਰ ਨਿਕਲਦੀ ਆ ਇੱਕ ਬਹੁਤ ਤਕੜੀ। ਉਹ ਨਹਿਰ ਤੇ ਆ। ਫੇਰ ਉਹਦੇ ਦੋਨੇ ਪਾਸੇ, ਇੱਕ ਪਾਸੇ ਪਾਲੀ ਵਾਲਾ ਪਿੰਡ, ਇੱਕ ਪਾਸੇ ਲਾਲਪੁਰਾ ਹੈ। ਉਦੋਂ ਅੱਗੇ ਛਾਉਣੀ ਚੱਲ ਪੈਂਦੀ ਆ। ਫੇਰ 18 ਕਿਲੋਮੀਟਰ ਛਾਉਣੀ ਚੱਲੀ ਜਾਂਦੀ ਆ।
ਠੀਕ ਆ।
ਉਹਦੇ ਤਿੰਨ ਅੱਡੇ ਆ ਛਾਉਣੀ ਦੇ। ਇੱਕ ਏਕੇ ਸਰ, ਇੱਕ ਚੋਪੜਾ ਕੱਸੀ, ਇੱਕ 28 ਚੱਕ।
ਠੀਕ ਆ।
ਇਹ ਤਿੰਨ ਅੱਡੇ ਛਾਉਣੀ ਦੇ ਪੈਂਦੇ ਆ। ਹੋਰ ਵੀ ਦੋ ਅੱਡੇ ਸਾਨੂੰ ਕਰਨੇ ਪੈ ਜਾਂਦੇ ਵਿੱਚ, ਕਿਉਂਕਿ ਆਪਣੇ ਜਵਾਨ ਜਿਹੜੇ ਉੱਧਰ ਜਾਂਦੇ ਆ, ਮੁੰਡੇ ਫੌਜ 'ਚ ਆ, ਉਹ ਫਿਰ ਆਪਦੀਆਂ ਬੈਰਕਾਂ ਦੇ ਮੂਹਰੇ ਮੂਹਰੇ ਉਤਰਦੇ ਆ।
ਠੀਕ ਹੈ।
ਉਹਨਾਂ ਨੂੰ ਫਿਰ ਉੱਥੇ ਤਾਰੀ ਦਾ, ਉਹਨਾਂ ਨੂੰ ਉੱਥੋਂ ਚੱਕੀ ਦਾ ਵੀ ਆ, ਤਾਰੀ ਦਾ ਵੀ ਆ।
ਠੀਕ ਹੈ, ਠੀਕ।
ਉਹ ਆਪਣੀ ਇੱਜ਼ਤ ਬਹੁਤ ਕਰਦੇ ਆ। ਜਾਣ ਲੱਗੇ ਸਾਨੂੰ ਕੋਈ ਬੋਤਲ ਦੇ ਗਿਆ, ਕੋਈ ਕੁਛ ਦੇ ਗਿਆ, ਕੋਈ ਸਾਨੂੰ ਬਦਾਮ ਦੇ ਗਿਆ।
ਠੀਕ ਆ, ਠੀਕ ਆ।
ਉਤਰਨ ਚੜ੍ਹਨ ਦੇ ਮਾਰੇ ਸਾਡੀ
ਆਹੋ, ਉਹ ਵੀ ਇੱਜ਼ਤ ਕਰਦੇ ਆ।
ਹਾਂ।
ਤੇ ਬਾਕੀ ਛੁੱਟੀ ਛੱਟੀ ਮਿਲ ਜਾਂਦੀ ਇਹਦੇ ਚ ਕਿ ਨਹੀਂ? ਛੁੱਟੀਆਂ
ਸਾਨੂੰ ਮਿਲਦੀ ਆ, ਹਫ਼ਤੇ ਬਾਅਦ ਪੱਕੀ ਹੁੰਦੀ ਆ।
ਇੱਕ, ਹੈਂ?
ਊਂ ਅਸੀਂ, ਹਾਂ, ਸੱਤਵੇਂ ਦਿਨ।
ਤੇ ਊਂ ਛੁੱਟੀਆਂ ਲੈ ਸਕਦੇ ਹੁੰਦੇ ਆ?
ਛੁੱਟੀਆਂ ਅਸੀਂ ਮਹੀਨੇ ਬਾਅਦ ਚਾਰ ਕਰਕੇ ਇੱਕ ਨਾਲ ਛੁੱਟੀ ਹੋਰ ਕਰ ਸਕਦੇ ਹਾਂ।
ਠੀਕ ਆ।
ਹਾਂਜੀ, ਪੰਜ ਛੁੱਟੀਆਂ ਲੈ ਸਕਦੇ
ਨਾ, ਨਾ, ਊਂ ਜਿਵੇਂ ਆਪਾਂ ਨੂੰ 2 ਮਹੀਨੇ ਦੀਆਂ ਮਿਲਦੀਆਂ
ਹਾਂ, ਉਹ ਮਿਲ ਜਾਂਦੀ ਆ ਸਾਨੂੰ 2 ਸਾਲ ਬਾਅਦ 2 ਮਹੀਨੇ ਦੀ ਛੁੱਟੀ।
ਠੀਕ ਆ।
ਸਾਲ ਬਾਅਦ ਮਹੀਨੇ ਦੀ।
ਠੀਕ ਆ।
ਉਹ ਮਿਲ ਜਾਂਦੀ ਆ। ਇਲਾਕਾ ਬਹੁਤ ਵਧੀਆ ਯਾਰ, ਆਪਣੇ ਇਲਾਕੇ ਨਾਲੋਂ ਨਾ।
ਹਾਂ।
ਬਹੁਤ ਵਧੀਆ ਇਲਾਕਾ।
ਸਾਰੇ ਬਾਹਰਲੇ ਹੈ।
ਹਾਂ।
ਠੀਕ ਆ। ਰਾਜਸਥਾਨ ਵੀ ਇਲਾਕਾ ਤਾਂ ਬਹੁਤ ਵਧੀਆ ਯਾਰ।
ਹਾਂ, ਰਾਜਸਥਾਨ ਵੀ, ਹਿਮਾਚਲ ਵੀ।
ਹਿਮਾਚਲ ਵੀ, ਹਾਂ।
ਸ਼ਿਮਲਾ ਵੀ, ਦੋਨੇ ਇਲਾਕੇ।
ਸ਼ਿਮਲਾ, ਠੀਕ ਆ। ਹਿਮਾਚਲ, ਮੈਂ ਨਾ ਹਿਮਾਚਲ 'ਚ ਹੀ ਆਉਂਦਾ ਸ਼ਿਮਲਾ?
ਹਿਮਾਚਲ 'ਚ ਹੀ ਆ ਸ਼ਿਮਲਾ, ਹਿਮਾਚਲ 'ਚ ਹੀ ਪਾਉਂਟਾ ਸਾਹਿਬ ਆ।
ਠੀਕ ਆ, ਇਹ ਪਹਾੜੀ ਇਲਾਕਾ ਬਾਹਲਾ ਹੈ ਨਾ?
ਪਹਾੜੀ ਇਲਾਕਾ, ਸਾਰੇ ਪਹਾੜੀ ਇਲਾਕਾ ਇਹ। ਜਦੋਂ ਚੰਡੀਗੜ੍ਹੋਂ ਲੰਘ ਜਾ ਗਾਂਹ ਪੰਜੌਰ ਪੈਂਦਾ, ਜਿੱਥੇ ਆਪਣੀ HMT factory ਆ।
ਆਹੋ।
ਹਾਂ, ਟਰੈਕਟਰਾਂ ਦੀ। ਉਦੋਂ ਬਾਅਦ ਚੜ੍ਹਾਈ ਚੱਲ ਪੈਂਦੀ ਆ।
ਠੀਕ ਆ, ਠੀਕ ਆ, ਠੀਕ।
ਇੱਧਰ ਜਦੋਂ ਜਾਈਦਾ ਪਾਉਂਟਾ ਸਾਹਿਬ ਨੂੰ, ਉਦੋਂ ਚੜ੍ਹਾਈ ਚੱਲਦੀ ਆ ਕਾਲੇ ਅੰਬ ਤੋਂ ਅੱਗੇ, ਜਿੱਥੋਂ ਹਰਿਆਣਾ ਲੰਘ ਗਿਆ।
ਯਾਰ ਤੂੰ ਤਾਂ ਫਿਰ ਇਹਦਾ ਮਤਲਬ ਪੰਜਾਬ 'ਚ ਤਾਂ ਸਾਰੇ ਗੇੜੇ ਕੱਢੇ ਵੇ ਆ।
ਸਾਰੇ ਹੀ, ਪੰਜਾਬ 'ਚ ਵੀ, ਹਰਿਆਣੇ 'ਚ ਵੀ।
ਹਰਿਆਣੇ 'ਚ ਵੀ, ਰਾਜਸਥਾਨ 'ਚ ਵੀ।
ਰਾਜਸਥਾਨ 'ਚ ਵੀ।
ਠੀਕ ਆ, ਠੀਕ ਆ, ਠੀਕ ਆ, ਵਧੀਆ। ਤੇ ਸ਼ਰਾਬ ਬਾਹਲੀ ਸਸਤੀ ਕਿੱਥੇ ਹੁੰਦੀ ਸੀ?
ਸ਼ਰਾਬ ਸਸਤੀ ਹੁੰਦੀ ਚੰਡੀਗੜ੍ਹ।
ਚੰਡੀਗੜ੍ਹ ਹੀ।
ਚੰਡੀਗੜ੍ਹ ਟੈਕਸ ਨਹੀਂ ਲੱਗਦਾ ਗਾ। ਆਪਣੇ ਹੋਰ ਸਾਰੇ ਟੈਕਸ ਲੱਗਦਾ।
ਟੈਕਸ ਲੱਗਦਾ, ਠੀਕ ਆ, ਠੀਕ ਆ, ਠੀਕ ਆ।
ਸ਼ਰਾਬ ਸਾਰਿਆਂ ਤੋਂ ਸਸਤੀ ਹੁੰਦੀ ਸੀ ਚੰਡੀਗੜ੍ਹ। ਜਿਹੜੀਆਂ ਵੀ ਪੰਜਾਬ ਦੀਆਂ।
ਤੇ ਉਹ ਤੁਹਾਨੂੰ ਹੋਟਲ ਹੱਟ ਐ ਤੇ ਰਹਿਣ ਬਹਿਣ ਦਾ ਵੀ ਹੋਟਲ ਹੱਟਲ ਦਾ ਖਰਚਾ ਤਾਂ ਨਹੀਂ ਦਿੰਦੇ ਕਿ ਦਿੰਦੇ?
ਨਹੀਂ, ਹੋਟਲ ਦਾ ਨਹੀਂ ਖਰਚਾ ਦਿੰਦੇ।
ਰੋਟੀ ਤੁਹਾਡੀ ਆਪਦੀ ਦੀ?
ਰੋਟੀ ਸਾਡੀ ਆਪਦੀ।
ਠੀਕ ਆ।
ਹੋਟਲ ਦਾ ਉਹ ਨਾਈਟ ਦੇ ਪੈਸੇ ਦਿੰਦੇ ਆ ਸਾਨੂੰ ਅੱਡ।
ਠੀਕ ਆ।
ਜਿਵੇਂ ਹੁਣ ਮੈਂ ਰਾਤ ਸ਼ਿਮਲੇ ਰਹਿਣਾ, ਜੇ ਮੇਰੀ ਪੰਜਾਬ 'ਚ ਨਾਈਟ 30 ਰੁਪਈਏ ਆ, ਹਾਂ, ਤਾਂ ਸ਼ਿਮਲੇ ਮੈਨੂੰ 50 ਰੁਪਈਏ ਮਿਲਣੇ ਆ ਰਾਤ ਦੇ।
ਠੀਕ ਆ, ਵੀ ਰੋਟੀ ਖਰਚਾ ਹੀ ਆ।
ਸਮਝ ਲਾ ਰੋਟੀ ਖਰਚਾ ਹੀ ਆ। ਹਾਂ, ਜਿਹੜੇ ਅਸੀਂ ਸੂਬੇ ਚੋਂ ਬਾਹਰ ਰਹਿਣਾ, ਜਿਵੇਂ ਜਾਂ ਦਿੱਲੀ ਰਹਿਣਾ, ਸ਼ਿਮਲੇ ਰਹਿਣਾ, ਸੂਰਤਗੜ੍ਹ ਰਹਿਣਾ, ਉਹ ਜਿੰਨੇ ਪੰਜਾਬ ਚੋਂ ਬਾਹਰ ਰਹਿਣਾ, ਪੰਜਾਬ 'ਚ ਜੇ ਸਾਡੀ 50 ਰੁਪਈਏ ਨਾਈਟ ਹੈ, ਤਾਂ ਉੱਥੇ ਸਾਡੀ 75 ਪੈਣੀ।
ਉੱਥੇ 75, ਜਾਣੀ 25 ਵੱਧ ਜਾਣੇ ਆ।
25 ਵੱਧ ਜਾਣੇ ਆ।
ਠੀਕ ਆ।
ਜੇ ਪੰਜਾਬ 'ਚ ਰਾਤ ਕੱਟਣੀ ਆ, ਫੇਰ 50 ਮਿਲਣੇ।
ਫੇਰ 50 ਰੁਪਈਏ ਆ।
ਹਾਂਜੀ।
ਠੀਕ ਆ, ਬਹੁਤ ਆ।
ਹਾਂ।